Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ, ਕਈ ਵਾਰੀ ਅੰਮ੍ਰਿਤਸਰ ਦੀ ਧਰਤੀ ਵਿੱਚ ਬਹੁਤ ਸਮਾਜ ਸੇਵਕ ਹੈਗੇ ਨੇ, ਸੇਵਾਦਾਰ ਹੈਗੇ ਨੇ। ਹੁਣ ਜਿਹੜੀ ਬਾੜ੍ਹ ਆਈ ਹੈ, ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਲੋਕਾਂ ਦੀਆਂ ਮੁਸੀਬਤਾਂ ਪੂਰੀਆਂ ਹੋ ਰਹੀਆਂ ਨੇ। ਮੈਂ ਸਮਾਜ ਸੇਵਕਾਂ ਅਗਾੜੀ ਬੇਨਤੀ ਕਰਾਂਗਾ ਕਿ ਜ਼ਰੂਰ ਉਹਨਾਂ ਤੱਕ ਪਹੁੰਚ ਕਰਨ ਤਾਂ ਕਿ ਉਹਨਾਂ ਨੂੰ ਕੋਈ ਮੁਸ਼ਕਲਾਂ ਨਾ ਆਉਣ। ਮੈਂ ਵੀਹ ਸਾਲਾਂ ਤੋਂ ਲਗਾਤਾਰ ਸਬਜ਼ੀ ਵੰਡ ਰਿਹਾ, ਜ਼ਰੂਰਤਮੰਦ ਬਹੁਤ ਜ਼ਿਆਦਾ ਨੇ, ਮਹਿੰਗਾਈ ਵੀ ਕਾਫੀ ਜ਼ਿਆਦਾ ਹੈ। ਸੋ ਮੈਂ ਫੇਰ ਸਮਾਜ ਸੇਵਕਾਂ ਅਗਾੜੀ ਬੇਨਤੀ ਕਰਦਾ, ਸ਼ਨੀਵਾਰ ਵਾਲੇ ਦਿਨ ਚੌਂਤੀ ਨੰਬਰ ਪਿੱਲਰ ਬਟਾਲਾ ਰੋਡ ਦੇ ਵਿੱਚ ਨੌ ਵਜੇ ਲਗਾਤਾਰ ਲੋਕ ਜਿਹੜੇ ਆ ਆਪਣੇ ਕੰਮਾਂ ਕਾਰਾਂ ਤੋਂ ਘਰਾਂ ਨੂੰ ਲੌਟ ਰਹੇ ਹੁੰਦੇ ਆ, ਸੋ ਇੱਥੇ ਸਬਜ਼ੀ ਦਾ ਟਰੱਕ ਜਿਹੜਾ ਹੈ ਉਹ ਅੱਠ ਵਜੇ ਆ ਕੇ ਲੱਗ ਜਾਂਦਾ ਹੈ ਔਰ ਨੌ ਵਜੇ ਸਬਜ਼ੀਆਂ ਵੰਡਣੀਆਂ ਸ਼ੁਰੂ ਕਰ ਦਿੰਦੇ। ਸੋ ਮੈਂ ਫੇਰ ਬਾਰ-ਬਾਰ ਬੇਨਤੀ ਕਰਾਂਗਾ ਕਿ ਕਿਸੇ ਗੱਲ ਦੀ ਵੀ ਕਮੀ ਨਾ ਮਹਿਸੂਸ ਕਰਨਾ, ਪਰਮਾਤਮਾ ਅੰਗ ਸੰਗ ਹੈ ਤੁਹਾਡੇ ਔਰ ਉਹਨਾਂ ਨੇ ਬੰਦੇ ਲਾਏ ਹੁੰਦੇ ਆ। ਅਸੀਂ ਖਾਲੀ ਹੱਥ ਆਏ, ਖਾਲੀ ਹੱਥ ਜਾਣਾ, ਅਸੀਂ ਲੋਕਾਂ ਕੋਲ ਸਾਡੇ ਕੁਛ ਨਹੀਂ ਹੈਗਾ, ਫਿਰ ਵੀ ਪਰਮਾਤਮਾ ਜਿਹੜਾ ਹੈ ਸਾਨੂੰ ਸ਼ਕਤੀ ਪ੍ਰਦਾਨ ਕਰਦਾ ਹੈ, ਸਮਾਨ ਦਿੰਦਾ ਹੈ ਵੰਡਣ ਵਾਸਤੇ, ਅਸੀਂ ਆ ਕੇ ਵੰਡ ਦਿੰਦੇ ਹਾਂ। ਸੋ ਬਾਬੇ ਨਾਨਕ ਦੀ ਕਿਰਪਾ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।